ਇਹ ਸੀ ਪੁਨਰਜਨਮ ਦੀ ਕਹਾਣੀ। ਮੈਨੂੰ ਲੱਗਦਾ ਵੀ ਇਹੋ ਜਿਹੀ ਕਹਾਣੀ ਤੁਸੀਂ ਪੁਨਰਜਨਮ ਦੀ ਕਦੇ ਨਹੀਂ ਸੁਣੀ ਹੋਣੀ ਕਿ ਇੱਕ ਔਰਤ ਮਰਦੀ ਹੈ, ਜਦੋਂ ਪੰਤਾਲੀ ਮਿੰਟਾਂ ਬਾਅਦ ਉਹ ਜਿਉਂਦੀ ਹੁੰਦੀ ਹੈ ਤਾਂ ਉਸ ਦਾ ਸਭ ਕੁਝ ਬਦਲ ਜਾਂਦਾ ਹੈ, ਉਸ ਦਾ ਰੰਗ ਢੰਗ ਹੀ ਬਦਲ ਜਾਂਦਾ। ਆਪਾਂ ਪੁਨਰਜਨਮ ਦੀਆਂ ਘਟਨਾਵਾਂ ਲਗਭਗ ਸੋਸ਼ਲ ਮੀਡੀਆ ਤੇ ਸੁਣਦੇ ਹੀ ਰਹਿੰਦੇ ਹਾਂ, ਪਰ ਜਿਹੜੀ ਅੱਜ ਤੁਹਾਨੂੰ ਮੈਂ ਪੁਨਰਜਨਮ ਦੀ ਘਟਨਾ ਸੁਣਾ ਰਿਹਾ, ਤੁਸੀਂ ਉੱਦਾਂ ਦੀ ਘਟਨਾ ਕਦੇ ਵੀ ਨਾ ਦੇਖੀ ਹੋ ਨਾ ਸੁਣੀ ਹੋ। ਅਕਸਰ ਆਪਾਂ ਐਦਾਂ ਦੀਆਂ ਪੁਨਰਜਨਮ ਦੀਆਂ ਘਟਨਾਵਾਂ ਸੁਣਦੇ ਹਾਂ ਕਿ ਬੱਚਾ ਪੈਦਾ ਹੋਇਆ, ਜਦੋਂ ਉਹ ਵੱਡਾ ਹੋਇਆ ਤਾਂ ਉਹਦੇ ਯਾਦ ਆ ਗਿਆ ਕਿ ਮੈਂ ਉੱਥੋਂ ਦਾ ਰਹਿਣ ਵਾਲਾ ਸੀ, ਜਾਂ ਮੇਰੀ ਮੌਤ ਕਿਵੇਂ ਹੋਈ ਸੀ, ਜਾਂ ਮੇਰੇ ਪਿਤਾ ਦਾ ਨਾਂ ਕੀ ਹੈ, ਐਦਾਂ ਦੀਆਂ। ਪਰ ਜਿਹੜੀ ਮੈਂ ਤੁਹਾਨੂੰ ਪੁਨਰਜਨਮ ਦੀ ਘਟਨਾ ਸੁਣਾ ਰਿਹਾ, ਇਹ ਇਹਨਾਂ ਤੋਂ ਬਿਲਕੁਲ ਅਲੱਗ ਹੈ। ਤੁਸੀਂ ਵੀ ਇਸ ਘਟਨਾ ਨੂੰ ਸੁਣ ਕੇ ਹੈਰਾਨ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਸਕਦਾ। ਪਰ ਮਨੋਵਿਗਿਆਨੀਆਂ ਨੇ ਵੀ ਇਸ ਘਟਨਾ ਨੂੰ ਜਾਣਨਾ ਚਾਹਿਆ ਕਿ ਇਹ ਘਟਨਾ ਕਿਤੇ ਝੂਠ ਤਾਂ ਨਹੀਂ, ਪਰ ਉਹਨਾਂ ਨੂੰ ਕੋਈ ਵੀ ਐਦਾਂ ਦੀ ਗੱਲ ਨਹੀਂ ਮਿਲੀ ਜਿਸ ਨਾਲ ਉਹ ਇਹ ਕਹਿ ਸਕਣ ਕਿ ਇਹ ਗੱਲ ਝੂਠੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਵੀਡੀਓ ਨੂੰ ਆਖਰ ਤੱਕ ਦੇਖੋ। ਇਹ ਘਟਨਾ ਗੀ Utter Pradesh ਦੇ ਜ਼ਿਲ੍ਹਾ ਇਟਾਵਾ ਦੇ ਪਿੰਡ ਸਰੀਪੁਰਾ ਦੀ ਸੱਚੀ ਘਟਨਾ। ਗੱਲ ਉੱਨੀ ਸੌ ਅਠਾਹਠ ਦੀ ਹੈ। ਇਟਾਵਾ ਜ਼ਿਲ੍ਹਾ ਦੇ ਪਿੰਡ ਅੰਗਦ ਕਾ ਨੰਗਲਾ ਵਿੱਚ ਇੱਕ ਠਾਕੁਰ ਪਰਿਵਾਰ ਰਹਿੰਦਾ ਹੁੰਦਾ ਹੈ, ਜਿਨ੍ਹਾਂ ਦੇ ਘਰ ਦੇ ਹਾਲਾਤ ਸਹੀ ਨਹੀਂ ਸੀ, ਘਰੋਂ ਉਹ ਗਰੀਬ ਹੀ ਸੀ। ਉਹਨਾਂ ਦੇ ਘਰੇ ਇੱਕ ਲੜਕੀ ਪੈਦਾ ਹੁੰਦੀ ਹੈ ਜਿਸ ਦਾ ਨਾਂ ਸੁਮਿਤਰਾ ਹੁੰਦਾ ਹੈ ਤੇ ਘਰ ਦਾ ਮੁਖੀਆ ਜਾਣੀ ਸੁਮਿਤਰਾ ਦਾ ਪਿਤਾ ਘਰੇ ਗਰੀਬੀ ਹੋਣ ਕਾਰਨ ਬਾਹਰ ਕੰਮ ਕਰਦਾ ਹੁੰਦਾ ਤੇ ਉਹ ਕਈ ਦਿਨਾਂ ਬਾਅਦ, ਕਈ ਮਹੀਨਿਆਂ ਬਾਅਦ ਆਪਣੇ ਘਰ ਆਉਂਦਾ ਹੈ, ਪਰ ਉੱਥੋਂ ਉਹ ਪੈਸੇ ਭੇਜਦਾ ਰਹਿੰਦਾ ਹੈ ਜਿਸ ਨਾਲ ਘਰ ਦਾ ਗੁਜ਼ਾਰਾ ਚੱਲਦਾ। ਘਰ ਚੱਲ ਰਿਹਾ ਸੀ, ਪਰ ਉੱਨੀ ਸੌ ਉਨਾਸੀ ਦੇ ਵਿੱਚ, ਸਾਲ ਉੱਨੀ ਸੌ ਉਨਾਸੀ ਦੇ ਵਿੱਚ ਸੁਮਿਤਰਾ ਦੀ ਮਾਂ ਬਿਮਾਰ ਹੋ ਜਾਂਦੀ ਹੈ। ਜਦੋਂ ਸੁਮਿਤਰਾ ਗਿਆਰਾਂ ਸਾਲਾਂ ਦੀ ਸੀ ਤਾਂ ਜ਼ਿਆਦਾ ਬਿਮਾਰ ਹੋਣ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਪਿਤਾ ਦੇ ਸਾਹਮਣੇ ਇਹ ਸਵਾਲ ਸੀ ਕਿ ਮੈਂ ਤਾਂ ਬਾਹਰ ਕੰਮ ਕਰਦਾ, ਸੁਮਿਤਰਾ ਦੀ ਦੇਖਭਾਲ ਕੌਣ ਕਰੂਗਾ? ਤਾਂ ਉਹ ਆਪਣੇ ਛੋਟੇ ਭਰਾ ਨੂੰ ਜਾਣੀ ਸੁਮਿਤਰਾ ਦੇ ਚਾਚੇ ਨੂੰ ਕਹਿੰਦਾ ਕਿ ਤੁਸੀਂ ਇਸ ਦਾ ਪਾਲਣ ਪੋਸ਼ਣ ਕਰੋ, ਤੁਸੀਂ ਇਸ ਦੀ ਦੇਖਭਾਲ ਕਰੋ। ਤਾਂ ਫਿਰ ਉਸ ਤੋਂ ਬਾਅਦ ਸੁਮਿਤਰਾ ਦਾ ਨਾਲ ਹੀ ਇੱਕ ਪਿੰਡ ਦੇ ਵਿੱਚ ਜਿਸ ਦਾ ਨਾਂ ਸਰੀਪੁਰਾ ਹੁੰਦਾ ਹੈ, ਉਸ ਦੇ ਵਿੱਚ ਜਗਦੀਸ਼ ਨਾਂ ਦੇ ਮੁੰਡੇ ਦੇ ਨਾਲ ਵਿਆਹ ਕਰ ਦਿੱਤਾ ਜਾਂਦਾ ਹੈ। ਜਗਦੀਸ਼ ਵੀ ਆਪਣੇ ਘਰੋਂ ਬਾਹਰ ਦਿੱਲੀ ਦੇ ਵਿੱਚ ਕੰਮ ਕਰਦਾ ਸੀ ਤੇ ਉੱਥੋਂ ਹੀ ਪੈਸੇ ਭੇਜਦਾ ਸੀ। ਆਪਣੇ ਘਰ ਵਿੱਚ ਉਹ ਕਈ ਦਿਨਾਂ ਬਾਅਦ ਆਇਆ ਕਰਦਾ ਸੀ। ਤੇ ਜੋ ਸੁਮਿਤਰਾ ਨੂੰ ਹਾਲਾਤ ਪਹਿਲੇ ਘਰ ਦੇ ਵਿੱਚ ਮਿਲੇ, ਉਹੀ ਹਾਲਾਤ ਉਸ ਦੇ ਸਹੁਰੇ ਘਰ ਦੇ ਵਿੱਚ ਮਿਲੇ। ਪਰ ਸੁਮਿਤਰਾ ਦੀ ਸੱਸ ਤੇ ਸਹੁਰਾ ਵੀ ਉਸ ਦੇ ਘਰ ਵਿੱਚ ਰਹਿੰਦੇ ਸੀ। ਪਰ ਸੁਮਿਤਰਾ ਨੂੰ ਫੇਰ ਵੀ ਕਮੀ ਮਹਿਸੂਸ ਹੁੰਦੀ ਸੀ ਕਿ ਪਹਿਲਾਂ ਮੇਰਾ ਪਿਤਾ ਬਾਹਰ ਕੰਮ ਕਰਦਾ ਸੀ ਤੇ ਹੁਣ ਮੇਰਾ ਪਤੀ ਬਾਹਰ ਕੰਮ ਕਰਦਾ ਹੈ। ਪਹਿਲਾਂ ਪਿਤਾ ਨਹੀਂ ਕੋਲੇ ਰਹਿੰਦਾ ਸੀ ਤੇ ਹੁਣ ਪਤੀ ਨਹੀਂ ਕੋਲੇ ਰਹਿੰਦਾ। ਤਾਂ ਸਾਲ ਉੱਨੀ ਸੌ ਚੁਰਾਸੀ ਦੇ ਵਿੱਚ ਸੁਮਿਤਰਾ ਇੱਕ ਬੱਚੇ ਨੂੰ ਜਨਮ ਦਿੰਦੀ ਹੈ। ਜਨਮ ਦੇਣ ਤੋਂ ਬਾਅਦ ਉਹ ਬੜਾ ਖੁਸ਼ ਹੁੰਦੀ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਮੇਰਾ ਬੱਚਾ ਤਾਂ ਮੇਰੇ ਕੋਲ ਹੀ ਰਹੇਗਾ, ਮੇਰਾ ਇਸ ਨਾਲ ਜੀ ਲੱਗ ਜਾਇਆ ਕਰੇਗਾ। ਸੁਮਿਤਰਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਹੁਣ ਸੁਮਿਤਰਾ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਸੀ, ਸਭ ਕੁਝ ਵਧੀਆ ਸੀ। ਪਰ ਉਹਨਾਂ ਦੇ ਪਿੰਡ ਦੀ ਇੱਕ ਔਰਤ ਖੂਹ ਦੇ ਉੱਤੇ ਪਾਣੀ ਭਰਨ ਜਾਂਦੀ ਹੈ ਤੇ ਉਸ ਦਾ ਪੈਰ ਫਿਸਲ ਜਾਂਦਾ ਹੈ ਤੇ ਉਹ ਖੂਹ ਦੇ ਵਿੱਚ ਡਿੱਗ ਪੈਂਦੀ ਹੈ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੇ ਲੋਕ ਕਹਿੰਦੇ ਨੇ ਕਿ ਉਸ ਔਰਤ ਦੀ ਆਤਮਾ ਸੁਮਿਤਰਾ ਦੇ ਵਿੱਚ ਆਉਣ ਲੱਗ ਗਈ। ਪਰ ਸੁਮਿਤਰਾ ਨੇ ਇਹ ਗੱਲ ਕਦੇ ਵੀ ਨਹੀਂ ਮੰਨੀ। ਪਰ ਲੋਕਾਂ ਦਾ ਮੰਨਣਾ ਸੀ ਕਿ ਉਸ ਔਰਤ ਦੀ ਆਤਮਾ ਇਸ ਵਿੱਚ ਪ੍ਰਵੇਸ਼ ਕਰ ਗਈ। ਕਈ ਕਹਿੰਦੇ ਸੀ ਕਿ ਸੁਮਿਤਰਾ ਸੰਤੋਸ਼ੀ ਮਾਤਾ ਦੀ ਭਗਤਣੀ ਹੈ ਤੇ ਇਸ ਵਿੱਚ ਸੰਤੋਸ਼ੀ ਮਾਤਾ ਆਉਂਦੀ ਹੈ। ਤੇ ਕਈ ਲੋਕ ਸੁਮਿਤਰਾ ਤੋਂ ਪੁੱਛਿਆ ਲੈਣ ਵੀ ਆਉਂਦੇ ਸੀ ਤੇ ਉਹਨਾਂ ਦੇ ਕੰਮ ਵੀ ਹੁੰਦੇ ਸੀ। ਜਾਣੀ ਲੋਕਾਂ ਦੀ ਇਹ ਧਾਰਨਾ ਸੀ ਕਿ ਇਸ ਵਿੱਚ ਦੇਵੀ ਆਉਂਦੀ ਹੈ। ਤੇ ਕਈ ਲੋਕ ਕਹਿੰਦੇ ਸੀ ਕਿ ਉਸ ਮਰੀ ਹੋਈ ਔਰਤ ਦੀ ਆਤਮਾ ਇਸ ਵਿੱਚ ਪ੍ਰਵੇਸ਼ ਕਰ ਗਈ। ਪਰ ਸੁਮਿਤਰਾ ਨੂੰ ਮਿਰਗੀ ਦੇ ਦੌਰੇ ਪੈਂਦੇ ਸੀ। ਇੱਕ ਦਿਨ ਸੁਮਿਤਰਾ ਜਦੋਂ ਖੂਹ ਦੇ ਉੱਤੇ ਪਾਣੀ ਭਰਨ ਜਾ ਰਹੀ ਸੀ ਤਾਂ ਰਸਤੇ ਵਿੱਚ ਉਸ ਨੂੰ ਮਿਰਗੀ ਦਾ ਦੌਰਾ ਪੈ ਗਿਆ, ਜਿਸ ਨਾਲ ਉਸ ਨੂੰ ਪੰਜ ਦਸ ਮਿੰਟ ਬਿਲਕੁਲ ਹੋਸ਼ ਨਾ ਆਇਆ। ਤੇ ਜਦੋਂ ਉਸ ਨੂੰ ਹੋਸ਼ ਆਇਆ ਫਿਰ ਉਸ ਨੂੰ ਘਰੇ ਲਿਆਂਦਾ ਗਿਆ। ਤੇ ਸੁਮਿਤਰਾ ਦਾ ਪਤੀ ਵੀ ਕੰਮ ਛੱਡ ਕੇ ਹੁਣ ਪਿੰਡ ਹੀ ਆ ਗਿਆ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਹੁਣ ਮੇਰਾ ਘਰੇ ਰਹਿਣਾ ਜ਼ਰੂਰੀ ਹੈ, ਕਿਉਂਕਿ ਸੁਮਿਤਰਾ ਦੀ ਹਾਲਤ ਠੀਕ ਨਹੀਂ। ਹੁਣ ਸੁਮਿਤਰਾ ਨੂੰ ਬਾਰ-ਬਾਰ ਦੌਰੇ ਪੈਂਦੇ ਸੀ। ਕਈ ਵਾਰ ਉਸ ਨੂੰ ਖੜੀ ਖੜੀ ਨੂੰ ਹੀ ਦੌਰਾ ਪੈ ਜਾਂਦਾ, ਕਈ ਵਾਰ ਰੋਟੀ ਪਕਾਉਂਦੀ ਨੂੰ ਦੌਰਾ ਪੈ ਜਾਂਦਾ। ਜਾਣੀ ਸੁਮਿਤਰਾ ਦੀ ਹਾਲਤ ਕੁਝ ਜ਼ਿਆਦਾ ਵਧੀਆ ਨਹੀਂ ਸੀ।
ਇੱਕ ਦਿਨ ਸੁਮਿਤਰਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਜਦੋਂ ਸੁਮਿਤਰਾ ਨੇ ਕਿਹਾ ਕਿ ਅੱਜ ਤੋਂ ਤਿੰਨ ਦਿਨ ਬਾਅਦ ਮੇਰੀ ਮੌਤ ਹੋ ਜਾਏਗੀ। ਉਹ ਦਿਨ ਸੀ ਚੌਵੀ ਮਈ ਉੱਨੀ ਸੌ ਪਚਾਸੀ ਦਾ। ਇਹ ਸੁਣ ਕੇ ਪਰਿਵਾਰ ਦੇ ਮੈਂਬਰ ਬੜੇ ਹੈਰਾਨ ਹੁੰਦੇ ਨੇ ਤੇ ਚਿੰਤਤ ਵੀ ਹੁੰਦੇ ਨੇ ਕਿ ਇਹ ਸੁਮਿਤਰਾ ਕੀ ਕਹਿ ਰਹੀ ਹੈ। ਤੇ ਜਦੋਂ ਤੀਸਰਾ ਦਿਨ ਆਉਂਦਾ ਹੈ ਤਾਂ ਪਰਿਵਾਰ ਦੇ ਲੋਕ ਉਸ ਦਾ ਪੂਰਾ ਧਿਆਨ ਰੱਖਦੇ ਨੇ, ਉਸ ਦੇ ਕੋਲ ਰਹਿੰਦੇ ਨੇ, ਪਰ ਉਸ ਨੂੰ ਬਹੁਤ ਤੇਜ਼ ਬੁਖਾਰ ਹੋ ਜਾਂਦਾ ਹੈ। ਵੈਦ ਬੁਲਾਇਆ ਜਾਂਦਾ ਹੈ, ਪਰ ਹੋਇਆ ਉਹੀ ਜੋ ਸੁਮਿਤਰਾ ਨੇ ਕਿਹਾ ਸੀ, ਉਸ ਦੀ ਬੁਖਾਰ ਦੇ ਕਾਰਨ ਮੌਤ ਹੋ ਜਾਂਦੀ ਹੈ। ਪਰਿਵਾਰ ਵਾਲੇ ਵੀ ਹੈਰਾਨ ਸੀ ਤੇ ਪਿੰਡ ਵਾਲੇ ਵੀ ਹੈਰਾਨ ਸੀ ਕਿ ਇਸ ਨੇ ਆਪਣੀ ਮੌਤ ਬਾਰੇ ਤਿੰਨ ਦਿਨ ਪਹਿਲਾਂ ਹੀ ਦੱਸ ਦਿੱਤਾ ਸੀ। ਤਾਂ ਹੁਣ ਲੋਕਾਂ ਨੂੰ ਲੱਗਿਆ ਕਿ ਇਸ ਦਾ ਜਿੰਨੀ ਛੇਤੀ ਹੋ ਸਕੇ ਓਨੀ ਛੇਤੀ ਸੰਸਕਾਰ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਪਿੰਡ ਉੱਤੇ ਕੋਈ ਨਾ ਕੋਈ ਵਿਪਤਾ ਪੈ ਸਕਦੀ ਹੈ। ਤਾਂ ਫਿਰ ਉਸ ਨੂੰ ਔਰਤਾਂ ਸੰਸਕਾਰ ਤੋਂ ਪਹਿਲਾਂ ਨਮਾਉਣ ਲਈ ਲੈ ਜਾਂਦੀਆਂ ਨੇ। ਜਦੋਂ ਨਮਾਉਣਾ ਸ਼ੁਰੂ ਕਰਦੀਆਂ ਨੇ ਤਾਂ ਉਸ ਕਮਰੇ ਦੇ ਵਿੱਚੋਂ ਇੱਕ ਔਰਤ ਚੀਕਾਂ ਮਾਰਦੀ ਭੱਜ ਕੇ ਆਉਂਦੀ ਹੈ। ਜਦੋਂ ਲੋਕ ਉਹ ਤੋਂ ਕੁਝ ਪੁੱਛਣ ਲੱਗਦੇ ਨੇ, ਉਸ ਤੋਂ ਬਾਅਦ ਇੱਕ ਹੋਰ ਔਰਤ ਚੀਕਾਂ ਮਾਰਦੀ ਆ ਭੱਜ ਕੇ ਆਉਂਦੀ ਹੈ। ਫਿਰ ਤੀਸਰੀ ਔਰਤ ਵਿੱਚੋਂ ਚੀਕਾਂ ਮਾਰਦੀ ਭੱਜ ਕੇ ਆਉਂਦੀ ਹੈ। ਸਾਰੀਆਂ ਔਰਤ ਚੀਕਾਂ ਮਾਰ-ਮਾਰ ਕੇ ਬਾਹਰ ਭੱਜ ਆਈਆਂ। ਤਾਂ ਬਾਹਰ ਜਦੋਂ ਔਰਤਾਂ ਤੋਂ ਪੁੱਛਿਆ ਗਿਆ ਕਿ ਕੀ ਹੋ ਗਿਆ, ਤਾਂ ਔਰਤਾਂ ਨੇ ਦੱਸਿਆ ਕਿ ਉਸ ਨੇ ਤਾਂ ਅੱਖਾਂ ਖੋਲ੍ਹ ਲਈਆਂ ਮਰਨ ਤੋਂ ਪੰਤਾਲੀ ਮਿੰਟ ਬਾਅਦ। ਹੁਣ ਕੋਈ ਡਰਦਾ ਸੁਮਿਤਰਾ ਦੇ ਕਮਰੇ ਦੇ ਵਿੱਚ ਨਹੀਂ ਜਾਂਦਾ ਸੀ, ਕਿਉਂਕਿ ਹਰੇਕ ਨੂੰ ਇਹ ਸੀ ਕਿ ਸੁਮਿਤਰਾ ਭੂਤ ਹੈ। ਸਾਰੀ ਰਾਤ ਲੰਘ ਗਈ ਤਾਂ ਲੋਕ ਉਸ ਨੂੰ ਕਮਰੇ ਦੇ ਬਾਹਰ ਖੜ੍ਹ ਕੇ ਦੇਖ ਰਹੇ ਸੀ ਤੇ ਸੁਮਿਤਰਾ ਸ਼ਾਂਤ ਹੋਈ ਬੈਠੀ ਸੀ। ਪੂਰੀ ਰਾਤ ਐਦਾਂ ਹੀ ਲੰਘ ਜਾਂਦੀ ਹੈ। ਕਿਸੇ ਨੇ ਹਿੰਮਤ ਕਰਕੇ ਉਸ ਨੂੰ ਪੁੱਛਿਆ ਕਿ ਤੈਨੂੰ ਕੀ ਹੋਇਆ? ਉਸ ਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਕਿੱਥੇ ਹਾਂ, ਇੱਥੇ ਮੈਂ ਕਿਵੇਂ ਆ ਗਈ? ਸੁਮਿਤਰਾ ਦੀ ਆਵਾਜ਼ ਬਿਲਕੁਲ ਬਦਲ ਚੁੱਕੀ ਸੀ। ਉਸ ਨੂੰ ਠੀਕ ਹੋਣ ਨੂੰ ਤਕਰੀਬਨ ਚਾਰ ਦਿਨ ਲੱਗੇ ਤੇ ਹੁਣ ਉਸ ਦੇ ਰੰਗ ਢੰਗ ਬਦਲ ਚੁੱਕੇ ਸੀ। ਉਹ ਬਿਲਕੁਲ ਅਨਪੜ੍ਹ ਸੀ, ਪਰ ਹੁਣ ਉਸ ਦੀ ਬੋਲੀ ਪੜ੍ਹਿਆਂ ਲਿਖਿਆਂ ਵਾਲੀ ਹੋ ਚੁੱਕੀ ਸੀ। ਉਹ ਹਿੰਦੀ ਬੜੀ ਅੱਛੀ ਬੋਲਦੀ ਸੀ ਤੇ ਵਿੱਚ ਅੰਗਰੇਜ਼ੀ ਦੇ ਸ਼ਬਦ ਵੀ ਬੋਲਦੀ ਸੀ।
ਇਹ ਦੇਖ ਕੇ ਲੋਕ ਹੈਰਾਨ ਸੀ ਕਿ ਇੰਨਾ ਫਰਕ ਕਿਵੇਂ ਪੈ ਗਿਆ, ਕੀ ਕਾਰਨ ਹੋਇਆ। ਤੇ ਹੁਣ ਉਹ ਆਪਣੇ ਪਤੀ ਦੇ ਕੋਲ ਵੀ ਨਹੀਂ ਜਾਂਦੀ ਸੀ ਤੇ ਆਪਣੇ ਬੱਚੇ ਨੂੰ ਦੁੱਧ ਵੀ ਨਹੀਂ ਪਿਆਉਂਦੀ ਸੀ। ਜਦੋਂ ਕੋਈ ਉਸ ਨੂੰ ਕਹਿੰਦਾ ਕਿ ਸੁਮਿਤਰਾ, ਤਾਂ ਉਹ ਉਸ ਦੇ ਗਲ ਪੈ ਜਾਂਦੀ ਕਿ ਮੇਰਾ ਨਾਂ ਸੁਮਿਤਰਾ ਨਹੀਂ, ਮੇਰਾ ਨਾਂ ਸ਼ਿਵਾ। ਇਹ ਗੱਲ ਦੂਰ ਦੂਰ ਤੱਕ ਫੈਲ ਜਾਂਦੀ ਹੈ ਕਿ ਇੱਕ ਔਰਤ ਮਰਨ ਤੋਂ ਪੰਤਾਲੀ ਮਿੰਟਾਂ ਬਾਅਦ ਜਿਉਂਦੀ ਹੋ ਗਈ। ਅਖਬਾਰਾਂ ਦੇ ਵਿੱਚ ਖਬਰਾਂ ਛਪ ਜਾਂਦੀਆਂ ਨੇ, ਦੂਰ ਦਰਾਡੇ ਇਹਨਾਂ ਗੱਲਾਂ ਦਾ ਪਤਾ ਲੱਗ ਜਾਂਦਾ ਹੈ ਕਿ ਕਿਸੇ ਔਰਤ ਦਾ ਪੁਨਰ ਜਨਮ ਹੋ ਗਿਆ, ਉਹ ਮਰਨ ਤੋਂ ਬਾਅਦ ਫੇਰ ਜਿਉਂਦੀ ਹੋ ਗਈ। ਹੁਣ ਉਸ ਕੋਲ ਜਦੋਂ ਉਸ ਦੇ ਬੱਚੇ ਨੂੰ ਲਿਜਾਇਆ ਜਾਂਦਾ ਸੀ ਤਾਂ ਉਹ ਬੱਚੇ ਨੂੰ ਪਰਾਂ ਕਰ ਦਿੰਦੇ ਸੀ ਕਿ ਇਹ ਮੇਰਾ ਬੱਚਾ ਨਹੀਂ, ਮੈਨੂੰ ਮੇਰੇ ਮਾਤਾ ਪਿਤਾ ਕੋਲ ਲੈ ਕੇ ਜਾਓ, ਮੈਂ ਆਪਣੇ ਮਾਤਾ ਪਿਤਾ ਕੋਲ ਜਾਣਾ ਚਾਹੁੰਦੀ ਹਾਂ। ਪਰ ਲੋਕਾਂ ਨੂੰ ਲੱਗਦਾ ਕਿ ਇਹ ਇਸ ਦੇ ਉੱਪਰ ਓਪਰੀ ਸ਼ੈ ਦਾ ਸਾਇਆ ਗਾ। ਫਿਰ ਉਹ ਇੱਕ ਚਿੱਠੀ ਲਿਖਦੀ ਹੈ ਤੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਡਾਕਖਾਨੇ ਦੇ ਵਿੱਚ ਪਾ ਕੇ ਆ। ਤਾਂ ਪਤੀ ਅਨਪੜ੍ਹ ਹੁੰਦਾ ਹੈ, ਉਹ ਚਿੱਠੀ ਡਾਕਖਾਨੇ ਦੇ ਵਿੱਚ ਪਾ ਕੇ ਆਉਂਦਾ ਹੈ। ਐਦਾਂ ਕਰਕੇ ਉਹ ਪੰਜ ਚਿੱਠੀਆਂ ਲਿਖਦੀ ਹੈ ਤੇ ਪਤੀ ਨੂੰ ਕਹਿੰਦੀ ਹੈ ਕਿ ਤੂੰ ਇਹ ਡਾਕਖਾਨੇ ਦੇ ਵਿੱਚ ਪਾ ਕੇ ਆ। ਇੱਕ ਇੱਕ ਕਰਕੇ ਪੰਜ ਚਿੱਠੀਆਂ ਡਾਕਖਾਨੇ ਦੇ ਵਿੱਚ ਪਾਈਆਂ ਜਾਂਦੀਆਂ ਨੇ। ਉਹ ਪਰਿਵਾਰ ਦੇ ਵਿੱਚ ਰਚਨ ਮਿਚਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਦਾ ਮਨ ਪਰਿਵਾਰ ਦੇ ਵਿੱਚ ਨਹੀਂ ਲੱਗਦਾ। ਜਦੋਂ ਕੋਈ ਉਸ ਨੂੰ ਸੁਮਿਤਰਾ ਕਹਿੰਦਾ ਤਾਂ ਉਸ ਨੂੰ ਗੁੱਸਾ ਆਉਂਦਾ ਹੈ। ਉਹ ਕਹਿੰਦੀ ਹੈ ਕਿ ਮੇਰਾ ਨਾਂ ਸ਼ਿਵਾ। ਫਿਰ ਉਹ ਦੱਸਦੀ ਹੈ ਕਿ ਦਿਵਿਆਪੁਰ ਮੇਰੇ ਸਹੁਰੇ ਨੇ ਤੇ ਮੇਰੇ ਪੇਕੇ ਇਟਾਵਾ ਦੇ ਵਿੱਚ ਹੈ। ਐਦਾਂ ਦੀਆਂ ਗੱਲਾਂ ਉਹ ਆਪਣੇ ਪਰਿਵਾਰ ਨੂੰ ਤੇ ਲੋਕਾਂ ਨੂੰ ਦੱਸਦੀ ਹੈ। ਤੇ ਉਹ ਇਹ ਵੀ ਦੱਸਦੀ ਹੈ ਕਿ ਮੇਰੇ ਪਿਤਾ ਜੀ ਮਾਸਟਰ ਨੇ। ਲੋਕ ਸਮਝਦੇ ਨੇ ਕਿ ਇਹ ਔਰਤ ਪਾਗਲ ਹੋ ਗਈ। ਗੱਲ ਹੈ ਵੀਹ ਅਕਤੂਬਰ ਉੱਨੀ ਸੌ ਪਚਾਸੀ ਦੀ। ਇੱਕ ਬੰਦਾ ਉਹਨਾਂ ਦੇ ਘਰੇ ਆਉਂਦਾ ਤੇ ਸੁਮਿਤਰਾ ਉਸ ਨੂੰ ਦੇਖ ਕੇ ਭੱਜ ਕੇ ਉਸ ਦੇ ਨਾਲ ਚਿੰਬੜ ਜਾਂਦੀ ਹੈ ਤੇ ਉੱਚੀ ਉੱਚੀ ਰੋਣ ਲੱਗਦੀ ਹੈ। ਪਰਿਵਾਰ ਵਾਲੇ ਤੇ ਹੋਰ ਲੋਕ ਦੇਖ ਕੇ ਹੈਰਾਨ ਸੀ ਕਿ ਇਸ ਕਿਸ ਅਣਜਾਣ ਬੰਦੇ ਦੇ ਨਾਲ ਚਿੰਬੜ ਕੇ ਰੋ ਰਹੀ ਹੈ। ਤਾਂ ਜਦੋਂ ਸੁਮਿਤਰਾ ਨੂੰ ਪੁੱਛਿਆ ਜਾਂਦਾ ਕਿ ਇਹ ਕੌਣ ਹੈ, ਤਾਂ ਉਹ ਕਹਿੰਦੀ ਹੈ ਕਿ ਇਹ ਮੇਰੇ ਪਿਤਾ ਜੀ ਨੇ। ਤੇ ਪਿਤਾ ਨੂੰ ਪੁੱਛਦੀ ਹੈ ਕਿ ਪਿਤਾ ਜੀ, ਤੁਸੀਂ ਇੰਨੀ ਦੇਰ ਕਿਉਂ ਲਾਤੀ? ਇਹ ਗੱਲ ਉਸ ਦੇ ਜੀਵਤ ਹੋਣ ਤੋਂ ਪੰਜ ਮਹੀਨੇ ਬਾਅਦ ਦੀ ਹੈ। ਤੇ ਪਿਤਾ ਉਸ ਨੂੰ ਕਹਿੰਦਾ ਕਿ ਤੈਨੂੰ ਮੇਰੇ ਕੁਝ ਸਵਾਲਾਂ ਦੇ ਜਵਾਬ ਦੇਣੇ ਪੈਣਗੇ।
ਤਾਂ ਉਹ ਸੁਮਿਤਰਾ ਪਿਤਾ ਨੂੰ ਕਹਿੰਦੀ ਹੈ ਕਿ ਪਿਤਾ ਜੀ, ਮੈਂ ਤੁਹਾਨੂੰ ਪੰਜ ਚਿੱਠੀਆਂ ਲਿਖੀਆਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਚਿੱਠੀਆਂ ਲਿਖੀਆਂ ਸੀ, ਕੀ ਤੁਸੀਂ ਮੇਰੀ ਹੈਂਡਰਾਈਟਿੰਗ ਨਹੀਂ ਪਛਾਣਦੇ? ਪਿਤਾ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ ਤੇ ਪਿਤਾ ਆਪਣੇ ਨਾਲ ਇੱਕ ਐਲਬਮ ਵੀ ਲੈ ਕੇ ਆਇਆ ਸੀ, ਕਿਉਂਕਿ ਖਬਰਾਂ ਤਾਂ ਪਿਤਾ ਨੇ ਪਹਿਲਾਂ ਬਹੁਤ ਸੁਣੀਆਂ ਸੀ, ਪਰ ਜਦੋਂ ਉਸ ਨੂੰ ਪੰਜ ਚਿੱਠੀਆਂ ਮਿਲੀਆਂ, ਉਸ ਤੋਂ ਬਾਅਦ ਉਸ ਨੇ ਸੁਮਿਤਰਾ ਨੂੰ ਆ ਕੇ ਮਿਲਣ ਦਾ ਫੈਸਲਾ ਕੀਤਾ ਸੀ। ਤੇ ਫਿਰ ਉਸ ਨੇ ਪਰਿਵਾਰ ਵਾਲਿਆਂ ਨੂੰ ਤੇ ਲੋਕਾਂ ਨੂੰ ਦੱਸਿਆ ਕਿ ਮੈਂ ਇਟਾਵਾ ਦਾ ਰਹਿਣ ਵਾਲਾ ਗਾ, ਮੇਰਾ ਨਾਂ ਸੀਆਰਾਮ ਤ੍ਰਿਪਾਠੀ ਹੈ ਤੇ ਮੈਂ ਇੱਕ ਲੈਕਚਰਾਰ ਹਾਂ। ਉਸ ਤੋਂ ਬਾਅਦ ਉਸ ਨੇ ਐਲਬਮ ਕੱਢੀ ਤੇ ਉਸ ਦੇ ਵਿੱਚੋਂ ਫੋਟੋਆਂ ਸੁਮਿਤਰਾ ਨੂੰ ਦਿਖਾਈਆਂ। ਉਸ ਨੇ ਅਠਾਰਾਂ ਜਾਣਿਆਂ ਦੀਆਂ ਫੋਟੋਆਂ ਸੁਮਿਤਰਾ ਨੂੰ ਦਿਖਾਈਆਂ, ਜਿਨ੍ਹਾਂ ਵਿੱਚੋਂ ਬਾਰਾਂ ਨੂੰ ਸੁਮਿਤਰਾ ਨੇ ਪਹਿਚਾਣ ਲਿਆ ਤੇ ਉਹਨਾਂ ਦੇ ਨਾਮ ਵੀ ਦੱਸੇ। ਫਿਰ ਸੀਆਰਾਮ ਤ੍ਰਿਪਾਠੀ ਨੇ ਤਿੰਨ ਫੋਟੋਆਂ ਹੋਰ ਜਿਨ੍ਹਾਂ ਨੂੰ ਉਸਨੇ ਲੁਕੋ ਕੇ ਰੱਖਿਆ ਸੀ, ਉਹਨਾਂ ਵਿੱਚੋਂ ਇੱਕ ਫੋਟੋ ਸੁਮਿਤਰਾ ਦੇ ਅੱਗੇ ਕਰਦਾ ਹੈ ਤੇ ਪੁੱਛਦਾ ਕਿ ਇਹਦੇ ਵਿੱਚ ਦੱਸ ਕੌਣ ਕੌਣ ਹੈ। ਤਾਂ ਉਹ ਦੱਸਦੀ ਹੈ ਕਿ ਇਹ ਮੇਰੀ ਦਾਦੀ ਹੈ, ਇਹ ਮੇਰਾ ਪਿਤਾ ਹੈ, ਇਹ ਮੇਰੀਆਂ ਭੈਣਾਂ ਨੇ, ਆਹ ਮੇਰੇ ਭਰਾ ਨੇ। ਤੇ ਉਸ ਤੋਂ ਬਾਅਦ ਫਿਰ ਦੂਸਰੀ ਫੋਟੋ ਉਹ ਸੁਮਿਤਰਾ ਦੇ ਅੱਗੇ ਕਰਦਾ ਹੈ ਤੇ ਸੁਮਿਤਰਾ ਉਸ ਵਿੱਚੋਂ ਵੀ ਸਭ ਨੂੰ ਪਹਿਚਾਣ ਲੈਂਦੀ ਹੈ। ਫਿਰ ਤੀਸਰੀ ਫੋਟੋ ਉਹ ਸੁਮਿਤਰਾ ਦੇ ਅੱਗੇ ਕਰਦਾ ਹੈ ਤੇ ਸੁਮਿਤਰਾ ਤੀਸਰੀ ਫੋਟੋ ਦੇ ਵਿੱਚੋਂ ਵੀ ਸਭ ਨੂੰ ਪਹਿਚਾਣ ਲੈਂਦੀ ਹੈ। ਹੈਰਾਨੀ ਦੀ ਗੱਲ ਇਹ ਸੀ ਕਿ ਉਹ ਫੋਟੋਆਂ ਦੇ ਵਿੱਚੋਂ ਆਪਣੇ ਆਪ ਨੂੰ ਵੀ ਪਹਿਚਾਣਦੀ ਹੈ ਕਿ ਮੈਂ ਆ ਸੀ। ਇਸ ਤੋਂ ਬਾਅਦ ਪਿਤਾ ਉੱਚੀ ਉੱਚੀ ਰੋਣ ਲੱਗਦਾ ਹੈ ਤੇ ਉਸ ਨੂੰ ਆਪਣੇ ਗਲੇ ਲਗਾ ਲੈਂਦਾ ਹੈ। ਤੇ ਉਸ ਤੋਂ ਬਾਅਦ ਫਿਰ ਪਿਤਾ ਉਸ ਨੂੰ ਉਸ ਦੇ ਵਿਆਹ ਦੀ ਐਲਬਮ ਦਿਖਾਉਂਦਾ ਹੈ ਤੇ ਉਹਦੇ ਵਿੱਚੋਂ ਇੱਕ ਫੋਟੋ ਉੱਤੇ ਉਂਗਲ ਰੱਖਦਾ ਹੈ ਤੇ ਪੁੱਛਦਾ ਹੈ ਕਿ ਆਹ ਕੌਣ ਹੈ। ਉਸ ਨੂੰ ਦੇਖ ਕੇ ਸੁਮਿਤਰਾ ਕੁਝ ਨਹੀਂ ਬੋਲਦੀ, ਸੁੰਨ ਹੋ ਜਾਂਦੀ ਹੈ। ਤੇ ਪਿਤਾ ਫੇਰ ਪੁੱਛਦਾ ਕਿ ਦੱਸ ਇਹ ਕੌਣ ਹੈ। ਤਾਂ ਸੁਮਿਤਰਾ ਕਹਿੰਦੀ ਹੈ ਕਿ ਇਹ ਮੇਰੀ ਨਣਦ ਹੈ, ਇਸ ਨੇ ਹੀ ਮੇਰੇ ਸਿਰ ਤੇ ਪੱਥਰ ਮਾਰ ਕੇ ਮੇਰੀ ਹੱਤਿਆ ਕੀਤੀ ਸੀ। ਸੁਮਿਤਰਾ ਦੀ ਇਹ ਕਹਾਣੀ ਜਾਣ ਕੇ ਸਾਰੇ ਲੋਕ ਬੜੇ ਹੈਰਾਨ ਸੀ, ਪਰ ਉਸ ਤੋਂ ਬਾਅਦ ਇੱਕ ਕਹਾਣੀ ਸੀਆਰਾਮ ਤ੍ਰਿਪਾਠੀ ਵੀ ਦੱਸਦਾ ਹੈ। ਉਹ ਦੱਸਦਾ ਕਿ ਚੌਵੀ ਅਕਤੂਬਰ ਉੱਨੀ ਸੌ ਬਾਹਠ ਨੂੰ ਇਸ ਦਾ ਜਨਮ ਸਾਡੇ ਘਰੇ ਇਟਾਵਾ ਦੇ ਵਿੱਚ ਹੁੰਦਾ ਹੈ। ਇਸ ਦੇ ਦੋ ਭੈਣ ਤੇ ਦੋ ਭਰਾ ਨੇ ਤੇ ਇਸ ਦਾ ਨਾਂ ਅਸੀਂ ਸ਼ਿਵਾ ਰੱਖਿਆ ਸੀ। ਇਹ ਪੜ੍ਹਨ ਦੇ ਵਿੱਚ ਬੜੀ ਹੁਸ਼ਿਆਰ ਸੀ। ਇਸ ਨੇ ਬੀ ਏ ਕੀਤੀ ਹੋਈ ਹੈ ਤੇ ਫਿਰ ਸਾਲ ਉੱਨੀ ਸੌ ਅੱਸੀ ਦੇ ਵਿੱਚ ਅਸੀਂ ਇਸ ਦਾ ਵਿਆਹ ਕਰ ਦਿੱਤਾ ਦਿਬਿਆਪੁਰ ਵਿੱਚ ਸ਼ੇਰੀ ਲਾਲ ਦੇ ਨਾਲ। ਤੇ ਫਿਰ ਵਿਆਹ ਤੋਂ ਬਾਅਦ ਸਾਨੂੰ ਇੱਕ ਦਿਨ ਖਬਰ ਮਿਲਦੀ ਹੈ ਕਿ ਸ਼ਿਵਾ ਦੀ ਮੌਤ ਹੋ ਗਈ। ਸਾਡੇ ਜਾਣ ਤੋਂ ਪਹਿਲਾਂ ਹੀ ਇਹਦੇ ਸਹੁਰੇ ਇਸ ਦਾ ਸੰਸਕਾਰ ਕਰ ਦਿੰਦੇ ਨੇ, ਸਾਨੂੰ ਇਸ ਦਾ ਮੂੰਹ ਵੀ ਨਹੀਂ ਦਿਖਾਇਆ ਜਾਂਦਾ। ਜਿਸ ਦਿਨ ਇਸ ਦੀ ਮੌਤ ਹੋਈ ਉਹ ਦਿਨ ਸੀ ਚੌਵੀ ਮਈ ਉੱਨੀ ਸੌ ਪਚਾਸੀ। ਅਸੀਂ ਪੁਲਿਸ ਵਿੱਚ ਐਫ ਆਈ ਆਰ ਦਰਜ ਕਰਵਾਈ ਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਸ ਦੀ ਮੌਤ ਕਿਵੇਂ ਹੋਈ, ਪਰ ਸਾਨੂੰ ਸਹੁਰਿਆਂ ਨੇ ਦੱਸਿਆ ਕਿ ਇਸ ਨੇ ਰੇਲ ਗੱਡੀ ਦੇ ਅੱਗੇ ਆ ਕੇ ਆਪਣੀ ਜਾਨ ਦੇ ਦਿੱਤੀ। ਪਰ ਇਸ ਦੇ ਮਾਮੇ ਨੇ ਸਾਨੂੰ ਦੱਸਿਆ ਸੀ ਕਿ ਸਹੁਰੇ ਪਰਿਵਾਰ ਤੁਹਾਡੀ ਬੇਟੀ ਦੇ ਨਾਲ ਕੁੱਟਮਾਰ ਕਰਦਾ ਹੈ, ਉਸ ਨੂੰ ਤੰਗ ਕਰਦਾ ਹੈ, ਕਿਉਂਕਿ ਸੁਮਿਤਰਾ ਪੜ੍ਹੀ ਲਿਖੀ ਸੀ ਤੇ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਉਸ ਦਾ ਸਹੁਰਾ ਪਰਿਵਾਰ ਅਨਪੜ੍ਹ ਸੀ, ਨਣਦ ਵੀ ਪੜ੍ਹੀ ਲਿਖੀ ਨਹੀਂ ਸੀ, ਇਸ ਲਈ ਉਹ ਸੁਮਿਤਰਾ ਦੇ ਨਾਲ ਖਾਰ ਖਾਂਦੇ ਸੀ। ਉਸ ਤੋਂ ਬਾਅਦ ਨਣਦ ਦਾ ਨਾਂ ਵੀ ਉਸ ਪਰਚੇ ਦੇ ਵਿੱਚ ਦਰਜ ਕਰਵਾਇਆ ਗਿਆ, ਐਫ ਆਈ ਆਰ ਦੇ ਵਿੱਚ ਲਿਖਾਇਆ ਗਿਆ, ਪਰ ਜ਼ਿਆਦਾ ਸਬੂਤ ਨਾ ਹੋਣ ਕਰਕੇ ਉਹ ਸਹੁਰਾ ਪਰਿਵਾਰ ਸਾਫ਼ ਬਚ ਗਿਆ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸ਼ਿਵਾ ਦੇ ਦੋ ਬੱਚੇ ਸਨ, ਉਹਨਾਂ ਨੂੰ ਵੀ ਇਹ ਪਹਿਚਾਨ ਲੈਂਦੀ ਹੈ ਤੇ ਆਪਣੇ ਗਲ ਨਾਲ ਲਾ ਲੈਂਦੀ ਹੈ। ਸਭ ਬੜੇ ਹੈਰਾਨ ਸਨ ਕਿ ਇਹ ਕਿੱਦਾਂ ਹੋ ਗਿਆ। ਇੱਕ ਸੁਮਿਤਰਾ ਮਰੀ ਤੇ ਉਸ ਤੋਂ ਪੰਤਾਲੀ ਮਿੰਟਾਂ ਬਾਅਦ ਉਸ ਦੇ ਸਰੀਰ ਦੇ ਵਿੱਚ ਸ਼ਿਵਾ ਦੀ ਆਤਮਾ ਆ ਗਈ। ਸੁਮਿਤਰਾ ਅਤੇ ਸ਼ਿਵਾ ਜਿੱਥੇ ਰਹਿੰਦੀਆਂ ਸਨ, ਉਹਨਾਂ ਦਾ ਆਪਸ ਵਿੱਚ ਪਚਾਨਵੇਂ ਕਿਲੋਮੀਟਰ ਦਾ ਫਾਸਲਾ ਸੀ। ਤੇ ਇਹ ਕਿਵੇਂ ਹੋ ਸਕਦਾ ਸੀ? ਇਹ ਪੁਨਰ ਜਨਮ ਦੀਆਂ ਖਬਰਾਂ ਅਖਬਾਰਾਂ ਦੇ ਵਿੱਚ ਆਈਆਂ, ਇੰਟਰਨੈਸ਼ਨਲ ਪੱਧਰ ਤੱਕ ਇਹ ਖਬਰਾਂ ਚੱਲੀਆਂ, ਇੰਟਰਨੈਸ਼ਨਲ ਪੱਧਰ ਤੱਕ ਇਸ ਪੁਨਰ ਜਨਮ ਦੀ ਗੱਲ ਸਭ ਨੇ ਸੁਣੀ। ਤੇ ਉਸ ਤੋਂ ਬਾਅਦ ਭਾਰਤ ਦੇ ਮਨੋਵਿਗਿਆਨੀ ਤੇ ਵਿਦੇਸ਼ ਦੇ ਮਨੋਵਿਗਿਆਨੀ, ਭਾਰਤ ਦੇ ਮਨੋਵਿਗਿਆਨੀ ਪਰਮੇਸ਼ਵਰ ਦਿਆਲ ਅਤੇ ਵਿਦੇਸ਼ੀ ਮਨੋਵਿਗਿਆਨੀ ਜੌਨ ਸਟੀਵਨ ਨੇ ਇਸ ਉੱਤੇ ਰਿਸਰਚ ਕੀਤੀ। ਤੇ ਫਿਰ ਉਸ ਤੋਂ ਬਾਅਦ ਇੱਕ ਹੋਰ ਟੀਮ ਬੰਗਲੌਰ ਦੇ ਵਿੱਚੋਂ ਆਈ, ਉਹਨਾਂ ਨੇ ਵੀ ਇਸ ਉੱਤੇ ਰਿਸਰਚ ਕੀਤੀ। ਤੇ ਫਿਰ ਇੱਕ ਹੋਰ ਟੀਮ ਆਈ, ਉਹਨਾਂ ਨੇ ਵੀ ਇਸ ਉੱਤੇ ਰਿਸਰਚ ਕੀਤੀ। ਅਲੱਗ-ਅਲੱਗ ਲੋਕਾਂ ਦੀਆਂ ਇੰਟਰਵਿਊਆਂ ਕੀਤੀਆਂ ਗਈਆਂ। ਫਿਰ ਇਸ ਉੱਤੇ ਬਤੌਰ ਇੱਕ ਕਿਤਾਬ ਵੀ ਛਪੀ।
ਕਿਉਂਕਿ ਮਨੋਵਿਗਿਆਨੀ ਇਹ ਗੱਲ ਸੋਚ ਰਹੇ ਸੀ ਕਿ ਕਿਵੇਂ ਇਸ ਦੀ ਬੋਲੀ ਵਿੱਚ, ਵਤੀਰੇ ਵਿੱਚ, ਰਹਿਣ ਸਹਿਣ ਵਿੱਚ ਇੰਨਾ ਫਰਕ ਆ ਗਿਆ ਕਿ ਇੱਕ ਔਰਤ ਮਰੀ, ਪੰਤਾਲੀ ਮਿੰਟਾਂ ਬਾਅਦ ਜਿਉਂਦੀ ਹੋਈ, ਉਸ ਵਿੱਚ ਕਿਸੇ ਹੋਰ ਦੀ ਆਤਮਾ ਆ ਗਈ ਤੇ ਉਸ ਦਾ ਰਹਿਣ ਸਹਿਣ, ਗੱਲ ਕਰਨ ਦਾ ਢੰਗ, ਪੜ੍ਹੇ ਲਿਖੇ ਹੋਣ ਦਾ ਸਾਰਾ ਕੁਝ ਕਿਵੇਂ ਉਸ ਵਿੱਚ ਆ ਗਿਆ। ਇਹ ਗੱਲ ਕਿਸੇ ਨੂੰ ਹਾਜ਼ਮ ਨਹੀਂ ਹੋ ਰਹੀ ਸੀ। ਉਸ ਦੇ ਪਹਿਲੇ ਵਿਆਹ ਦੇ ਦੋ ਬੱਚੇ ਸੀ, ਉਹਨਾਂ ਨੂੰ ਵੀ ਉਸ ਨੇ ਪਹਿਚਾਨ ਲਿਆ ਤੇ ਉਹਨਾਂ ਨਾਲ ਲਿਪਟ ਕੇ ਰੋਈ। ਤੇ ਫਿਰ ਪਿਤਾ ਨੇ ਸ਼ਿਵਾ ਨੂੰ ਪੁੱਛਿਆ ਕਿ ਇੱਕ ਤੇਰੀ ਬਹੁਤ ਪਿਆਰੀ ਚੀਜ਼ ਹੈ, ਉਹ ਦੱਸ ਕਿਹੜੀ ਹੈ ਤੇ ਕਿੱਥੇ ਪਈ ਹੈ? ਤਾਂ ਉਸ ਨੇ ਦੱਸਿਆ ਕਿ ਮੇਰੀ ਪਿਆਰੀ ਚੀਜ਼ ਹੈ ਮੇਰੀ ਘੜੀ, ਉਹ ਆਪਣੇ ਘਰੇ ਸੰਦੂਕ ਦੇ ਵਿੱਚ ਫਲਾਣੀ ਜਗ੍ਹਾ ਤੇ ਪਈ ਹੈ। ਫਿਰ ਪਿਤਾ ਨੇ ਪੁੱਛਿਆ ਕਿ ਇੱਕ ਤੇਰੀ ਸਾੜੀ ਸੀ, ਉਹ ਕਿਹੜੇ ਰੰਗ ਦੀ ਸੀ ਜਿਹੜੀ ਤੈਨੂੰ ਬਹੁਤ ਪਸੰਦ ਸੀ? ਤਾਂ ਸ਼ਿਵਾ ਨੇ ਕਿਹਾ ਕਿ ਉਹ ਪੀਲੇ ਰੰਗ ਦੀ ਸਾੜੀ ਸੀ ਜੋ ਮੈਨੂੰ ਬੜੀ ਪਸੰਦ ਸੀ। ਸੋ ਇਹ ਸੀ ਪੁਨਰਜਨਮ ਦੀ ਕਹਾਣੀ। ਮੈਨੂੰ ਲੱਗਦਾ ਵੀ ਇਹੋ ਜਿਹੀ ਕਹਾਣੀ ਤੁਸੀਂ ਪੁਨਰਜਨਮ ਦੀ ਕਦੇ ਨਹੀਂ ਸੁਣੀ ਹੋਣੀ ਕਿ ਇੱਕ ਔਰਤ ਮਰਦੀ ਹੈ, ਜਦੋਂ ਪੰਤਾਲੀ ਮਿੰਟਾਂ ਬਾਅਦ ਉਹ ਜਿਉਂਦੀ ਹੁੰਦੀ ਹੈ ਤਾਂ ਉਸ ਦਾ ਸਭ ਕੁਝ ਬਦਲ ਜਾਂਦਾ ਹੈ, ਉਸ ਦਾ ਰੰਗ ਢੰਗ ਹੀ ਬਦਲ ਜਾਂਦਾ ਹੈ। ਕਹਿਣ ਦਾ ਮਤਲਬ ਇਹ ਹੈ, ਜੇ ਇਹ ਆਪਾਂ ਸਟੋਰੀ ਨੂੰ ਧਿਆਨ ਨਾਲ ਸੁਣੀਏ, ਜੇ ਇਸ ਤੇ ਗੌਰ ਕਰੀਏ ਕਿ ਗੱਲ ਸਾਰੀ ਆਤਮਾ ਦੀ ਹੈ, ਇਹ ਤਾਂ ਇੱਕ ਬਾਡੀ ਹੈ, ਇਹ ਤਾਂ ਇਹਦੇ ਵਿੱਚ ਜੋ ਪਾ ਦਿਓਗੇ ਉਵੇਂ ਉਵੇਂ ਇਹ ਵਤੀਰਾ ਕਰਨ ਲੱਗ ਜੂ, ਉਵੇਂ ਉਵੇਂ ਇਹ ਬੋਲਣ ਲੱਗ ਜੂ, ਉਵੇਂ ਉਵੇਂ ਇਹ ਵਿਵਹਾਰ ਕਰਨ ਲੱਗ ਜੂ। ਜਦੋਂ ਪੰਤਾਲੀ ਮਿੰਟ ਪਹਿਲਾਂ ਸੁਮਿਤਰਾ ਦੀ ਮੌਤ ਹੁੰਦੀ ਹੈ ਤਾਂ ਉਹ ਇੱਕ ਦਿਹਾਤੀ ਹੁੰਦੀ ਹੈ, ਉਹ ਅਨਪੜ੍ਹ ਹੁੰਦੀ ਹੈ, ਉਸ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਕਿਉਂਕਿ ਉਹ ਇੱਕ ਦਿਨ ਵੀ ਸਕੂਲ ਨਹੀਂ ਜਾਂਦੀ ਤੇ ਉਸ ਨੂੰ ਮਿਰਗੀ ਦੇ ਦੌਰੇ ਵੀ ਪੈਂਦੇ ਨੇ। ਪਰ ਜਦੋਂ ਪੰਤਾਲੀ ਮਿੰਟਾਂ ਬਾਅਦ ਉਸ ਦੇ ਵਿੱਚ ਹੋਰ ਆਤਮਾ ਆ ਜਾਂਦੀ ਹੈ ਤਾਂ ਫਿਰ ਉਹ ਪੜ੍ਹੀ ਲਿਖੀ ਵੀ ਹੋ ਜਾਂਦੀ ਹੈ ਤੇ ਉਸ ਦਾ ਵਤੀਰਾ ਵੀ ਬਦਲ ਜਾਂਦਾ ਹੈ, ਉਸ ਦੇ ਗੱਲ ਕਰਨ ਦਾ ਢੰਗ ਵੀ ਬਦਲ ਜਾਂਦਾ ਹੈ ਤੇ ਉਸ ਨੂੰ ਲਿਖਣਾ ਵੀ ਆਉਂਦਾ ਤੇ ਉਸ ਨੂੰ ਪੜ੍ਹਨਾ ਵੀ ਆਉਂਦਾ। ਸੋ ਇਸ ਦਾ ਮਤਲਬ ਤਾਂ ਇਹ ਹੈ ਕਿ ਗੱਲ ਸਾਰੀ ਆਤਮਾ ਦੀ ਹੈ। ਤੁਸੀਂ ਜਦੋਂ ਮਰਜ਼ੀ ਜਨਮ ਲਵੋ, ਜੋ ਤੁਹਾਡੀ ਆਤਮਾ ਦੇ ਵਿੱਚ ਹੈ ਉਹ ਇੱਕ ਦਿਨ ਉੱਭਰ ਕੇ ਆਵੇਗਾ ਹੀ ਆਵੇਗਾ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।